NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਨਕੋਦਰ ਦਾ ਡਾਕਟਰ ਭੀਮ ਰਾਓ ਅੰਬੇਦਕਰ ਜੋ ਚੌਂਕ ਹੈ, ਇੱਥੇ ਅਸੀਂ ਮੌਜੂਦ ਹਾਂ। ਅੱਜ ਇੱਥੇ ਖੜਨ ਦਾ ਇੱਕ ਖਾਸ ਮਕਸਦ ਹੈ, ਖਾਸ ਪਰਪਜ਼ ਹੈ। ਕਾਰਨ ਕੀ ਹੈ ਕਿ ਇਸ ਥਾਂ ਤੇ ਸੀਐਮ ਭਗਵੰਤ ਮਾਨ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ, ਯਾਨੀ ਕਿ ਪੂਰਾ ਸਿਆਸੀ ਧੁਰਾ ਬਣਿਆ ਹੁੰਦਾ ਸੀ, ਸਾਰੇ ਲੀਡਰ ਇੱਥੇ ਪਹੁੰਚੇ ਆ, ਪਰ ਨਕੋਦਰ ਦਾ ਵਿਕਾਸ ਕਿੰਨਾ ਕੁ ਹੋਇਆ, ਉਸ ਵਿਕਾਸ ਦੇ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਨਕੋਦਰ ਦੇ ਮੁੱਦੇ ਬਹੁਤ ਜ਼ਿਆਦਾ ਹੈ। ਹਾਲਾਂ ਦੇ ਵਿੱਚ ਬਾਰਿਸ਼ ਪੈ ਕੇ ਹਟੀ ਹੈ ਤਾਂ ਥਾਂ ਥਾਂ ਤੇ ਛੱਪੜ ਤਾਂ ਦੂਰ ਦੀ ਗੱਲ ਹੈ ਕਿ ਝੀਲਾਂ ਵਰਗੇ ਹਾਲਾਤ ਬਣ ਜਾਂਦੇ ਆ। ਤਾਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਮੇਰੇ ਨਾਲ ਰਹਿਣਗੇ ਇਸ ਵਿਚਾਰ ਚਰਚਾ ਦੇ ਵਿੱਚ, ਮਨੀਸ਼ ਧੀਰ ਜੀ ਨੇ, ਅਮਿਤ ਵਿਜ ਨੇ। ਗੱਲਬਾਤ ਇਹਨਾਂ ਨਾਲ ਆਪਾਂ ਕਰਾਂਗੇ, ਸ਼ੁਰੂਆਤ ਇਹਨਾਂ ਤੋਂ ਕਰ ਲੈਂਦੇ ਹਾਂ। ਸਰ, ਇੱਕ ਕਹਿ ਸਕਦੇ ਇੱਕ ਵੱਡੇ ਪਲੇਟਫਾਰਮ ਤੇ ਜਾਂ ਇੱਕ ਵੱਡੀ ਥਾਂ ਤੇ ਆਪਾਂ ਖੜੇ ਹਾਂ, ਸੀਐਮ ਭਗਵੰਤ ਮਾਨ ਵੀ ਇੱਥੇ ਕਈ ਵਾਰ ਪਹੁੰਚੇ ਆ, ਪਰ ਨਕੋਦਰ ਦੇ ਵਿਕਾਸ ਦਾ ਅਜੇ ਤੱਕ ਬੂਰ ਨਹੀਂ ਪਿਆ ਗਾ।
ਜੀ ਜੀ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਾਡੀ ਸਤਿ ਸ਼੍ਰੀ ਅਕਾਲ। ਦੇਖੋ ਹਰਦੀਪ ਜੀ, ਅਸੀਂ ਬੜੇ ਮਾਣ ਨਾਲ ਤੁਹਾਨੂੰ ਬੁਲਾਉਂਦੇ ਹਾਂ ਔਰ ਤੁਸੀਂ ਵੀ ਆਉਂਦੇ ਹੋ, ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਜਦੋਂ ਕੋਈ ਸਮਾਜਿਕ ਹਿੱਤ ਲਈ ਆਵਾਜ਼ ਚੱਕੇ। ਸਾਡਾ ਇੱਕ ਪੋਲੀਟੀਕਲੀ ਹੋਣ ਦੇ ਨਾਤੇ ਵੀ ਔਰ ਸਾਡਾ ਸਮਾਜਿਕ ਹੋਣ ਦੇ ਨਾਤੇ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਮੁੱਦਿਆਂ ਨੂੰ ਚੁੱਕੀਏ ਔਰ ਇਹਨਾਂ ਦਾ ਹੱਲ ਵੀ ਕਰਵਾਉਣ ਦੀ ਕੋਸ਼ਿਸ਼ ਕਰੀਏ। ਬਟ ਅਸੀਂ ਜੋ ਇਸ ਵੇਲੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਾਂ ਕਿ ਨਕੋਦਰ ਸ਼ਹਿਰ ਦੀ ਹਾਲਾਤ ਕੀ ਬਣੀ ਪਈ ਆ, ਜਰਾ ਜਿਹਾ ਮੀਂਹ ਪੈ ਜਾਂਦਾ ਤੇ ਪਾਣੀ ਦੇ ਨਿਕਾਸ ਦਾ ਬੁਰਾ ਹਾਲ ਹੋ ਜਾਂਦਾ, ਔਰ ਸਾਡੇ ਸ਼ਹਿਰ ਦੇ ਵਿੱਚ ਜਰਾ ਜਿਹੀ ਵੀ ਸਾਡੀ ਉਹ ਜਿਹੜੀ ਗੱਲ ਬਣਦੀ ਨਹੀਂ ਕਿ ਜਿਹੜੀ ਸਾਨੂੰ ਜਰਾ ਜਿਹਾ ਸਾਨੂੰ ਇਹ ਮਾਣ ਮਹਿਸੂਸ ਕਰਾਵੇ ਕਿ ਅਸੀਂ ਨਕੋਦਰ ਸ਼ਹਿਰ ਦੇ ਵਿੱਚ ਅਸੀਂ ਐਡੀ ਪੀਰਾਂ ਫਕੀਰਾਂ ਦੀ ਧਰਤੀ ਦੇ ਉੱਤੇ ਰਹਿ ਰਹੇ ਹਾਂ। ਜਿੰਨਾ ਇੱਥੇ ਵਿਕਾਸ ਦੇ ਨਾਮ ਦੇ ਉੱਪਰ ਪੈਸਾ ਲੱਗ ਚੁੱਕਿਆ ਜਾਂ ਹੱਲੇ ਵੀ ਉਹ ਜਿਹੜਾ ਟੈਂਡਰਾਂ ਤੇ ਟੈਂਡਰ ਬਣ ਕੇ ਪਾਸ ਹੋਈ ਜਾ ਰਹੇ ਆ, ਉਹ ਹੱਲੇ ਵੀ ਉਹ ਸਾਨੂੰ ਨਹੀਂ ਦਿਸਦਾ ਪਿਆ ਕਿ ਇਹ ਟੈਂਡਰ ਅੱਜ ਸਹੀ ਜਗ੍ਹਾ ਲਈ ਪਾਸ ਹੋ ਰਹੇ ਆ ਜਾਂ ਉਹਨਾਂ ਦੀ ਸਹੀ ਉਸ ਪੈਸੇ ਦੀ, ਸਰਕਾਰੀ ਪੈਸੇ ਦੀ ਸਹੀ ਵਰਤੋਂ ਹੋਏਗੀ। ਇਹ ਸਾਨੂੰ ਯਕੀਨ ਹੀ ਨਹੀਂਗਾ। ਕਿਉਂ? ਕਿਉਂਕਿ ਅੱਜ ਤੱਕ ਜਿੰਨੇ ਵੀ ਟੈਂਡਰਾਂ ਦੇ ਵਿੱਚੋਂ ਸਾਨੂੰ ਕੁਝ ਨਾ ਕੁਝ ਦੇਖਣ ਨੂੰ ਮਿਲਿਆ ਕਿ ਟੈਂਡਰ ਪਾਸ ਹੋ ਜਾਂਦੇ ਆ, ਫਿਰ ਉਹ ਕਿਤਾਬਾਂ 'ਚ ਹੀ ਕੈਂਸਲ ਹੋ ਜਾਂਦੇ ਆ। ਹੁਣ ਰੇਹੜੀ ਮਾਰਕੀਟ ਦਾ ਟੈਂਡਰ ਵੀ ਇੱਦਾਂ ਹੀ ਲੱਗਿਆ ਸੀਗਾ, ਸਾਨੂੰ ਉਹ ਵੀ ਸੁਣਨ 'ਚ ਆਇਆ ਕਿ ਟੈਂਡਰ ਤਾਂ ਲੱਗ ਗਿਆ ਸੀ ਕੁਝ ਸਾਲ ਪਹਿਲਾਂ, ਫਿਰ ਉਹ ਸ਼ੈੱਡ ਪੈਣਾ ਸੀ, ਫਿਰ ਬਾਅਦ 'ਚ ਪਤਾ ਲੱਗਾ ਜੀ ਉਹ ਟੈਂਡਰ ਕੈਂਸਲ ਹੋ ਗਿਆ ਸੀ, ਫਿਰ ਉਹਦੇ ਡਾਕੂਮੈਂਟਸ ਕਢਾਏ ਗਏ, ਫਿਰ ਉਹਦਾ ਪਤਾ ਲੱਗਾ ਜੀ ਇਹ ਟੈਂਡਰ ਉਹਨਾਂ ਨੇ ਜਿਹੜੀ ਕੰਪਨੀ ਸੀਗੀ ਉਹਨਾਂ ਨੇ ਉਹਨੂੰ ਸ਼ੁਰੂਆਤ ਹੀ ਨਹੀਂ ਕੀਤੀ। ਉਹ ਕਈ ਮੁੱਦੇ, ਉਹਦੇ ਨਾਲ ਸਵਾਲ ਕਈ ਖੜ੍ਹ ਜਾਂਦੇ ਆ ਕਿ ਜੇ ਉਹ ਪੈਸਾ ਪਾਸ ਹੋਇਆ ਸੀਗਾ, ਪੈਸਾ ਪਾਸ ਹੋਣ ਤੋਂ ਬਾਅਦ ਵੀ ਕਿਉਂ ਨਹੀਂ ਲੱਗਿਆ?
ਵਿਕਾਸ ਕਿਉਂ ਨਹੀਂ ਹੋਇਆ?
ਵਿਕਾਸ ਕਿਉਂ ਨਹੀਂ ਹੋਇਆ?
ਤੁਸੀਂ ਹੁਣ ਵਿਰੋਧੀ ਧਿਰ ਦੇ, ਤੁਸੀਂ ਜਿਸ ਆਮ ਆਦਮੀ ਪਾਰਟੀ ਦਾ ਤੁਸੀਂ ਹਿੱਸਾ ਰਹੇ ਹੋ, ਤੇ ਲੋਕਾਂ ਨੇ ਇੱਕ ਵੱਡਾ ਫਤਵਾ ਦੇ ਕੇ, ਬਿਲਕੁਲ ਤਕਰੀਬਨ 10 ਕਿਲੋਮੀਟਰ ਵੀ ਪਿੰਡ ਹਲਕਾ ਵਿਧਾਇਕ ਦਾ ਨਹੀਂ ਹੋਣਾਗਾ, ਉਹਨਾਂ ਨੂੰ ਜਿੱਤ ਦਾ ਫਤਵਾ ਦੇ ਦਿੰਦੇ ਆ।
ਤੇ ਇੱਕ ਆਸ ਹੁੰਦੀ ਹੈ ਕਿ ਨੇੜੇ ਹੈ, ਲੋਕਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਸੁਣਨਗੇ। ਤੁਸੀਂ ਉਸੇ ਪਾਰਟੀ 'ਚ ਰਹੇ ਸੀ, ਕੀ ਲੱਗਦਾ ਕੀ ਹੈ ਕਿ ਅੰਦਰਲੀਆਂ ਕੁਝ ਗੱਲਾਂ, ਕਿ ਵਿਕਾਸ ਕਿਉਂ ਨਹੀਂ ਹੁੰਦਾ, ਕਿ ਜੋ ਲੀਡਰ ਹੈ ਵਿਕਾਸ ਕਰਕੇ ਉਹ ਰਾਜੀ ਨਹੀਂ ਹੁੰਦੇ, ਕਿ ਜਾਂ ਫਿਰ ਉਹੀ ਗੱਲ ਹੁੰਦੀ ਕਹਿੰਦੇ ਕਿ ਪੈਸੇ ਖਾ ਜਾਂਦੇ ਆ?
ਦੇਖੋ, ਜਿਹੜੀ ਵਿਕਾਸ ਦੀ ਗੱਲ ਹੈ, ਜੇ ਲੋਕਲ ਹਲਕਾ ਵਿਧਾਇਕ ਹੋਵੇ ਤੇ ਤੁਹਾਡੇ ਸ਼ਹਿਰ ਦੀ ਨੁਹਾਰ ਤਾਂ ਮੇਰਾ ਖਿਆਲ ਹੈ ਕਿ ਪਹਿਲੇ ਜਿੱਤਣ ਤੋਂ ਉਹਨਾਂ ਦੇ ਪਹਿਲੇ ਵਿਦਇਨ 3, 4, 5 ਮੰਥਸ ਦੇ ਵਿੱਚ ਇਹ ਬਦਲ ਜਾਣੀ ਚਾਹੀਦੀ ਸੀ। ਸਭ ਤੋਂ ਪਹਿਲਾਂ ਤਾਂ ਮੁੱਢਲੀ ਜਿਹੜੀ ਸੇਵਾ ਹੁੰਦੀ ਹੈ ਕਿ ਸਾਡੇ ਹਸਪੀਟਲ ਦੀ, ਉਹ ਨਹੀਂ ਬਦਲੀ ਸਾਡੀ ਨੁਹਾਰ। ਫਿਰ ਸਾਡੇ ਲਾਅ ਐਂਡ ਆਰਡਰ ਦੀ, ਉਹ ਬਿਲਕੁਲ ਹੀ ਬਦ ਤੋਂ ਬੱਤਰ ਹੋ ਗਈ ਆ। ਕਿੱਦਾਂ ਸਨੇਚਰ ਆ ਰਹੇ ਆ, ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰੋਂ ਕਿਹੜੇ ਕਿਹੜੇ ਬੰਦੇ, ਇੱਕ ਇੱਕ ਬਾਈਕ ਦੇ ਉੱਪਰ ਚਾਰ ਚਾਰ ਲੋਕ ਬੈਠ ਕੇ ਆਉਂਦੇ ਆ, ਕੋਈ ਸ਼ਨਾਖਤ ਨਹੀਂ ਆ। ਸ਼ਹਿਰ ਦੇ ਵਿੱਚ ਕਿੰਨੀਆਂ ਦੁਕਾਨਾਂ ਦੇ ਉੱਪਰ ਆ ਕੇ ਕਿੰਨੀਆਂ ਰੇਹੜੀਆਂ ਗਲਤ ਜਗ੍ਹਾ ਤੇ ਲੱਗ ਰਹੀਆਂ, ਉਹਨਾਂ ਲਈ ਜਗ੍ਹਾ ਬਣੀ ਹੋਈ ਆ, ਉਹਨਾਂ ਨੂੰ ਪ੍ਰੋਪਰ ਜਗ੍ਹਾ ਵੀ ਦਿੱਤੀ ਗਈ ਆ। ਹੁਣ ਇਹ ਕਿਹੜੇ ਬੰਦੇ ਵਿੱਚ ਇਹਦੇ ਇਨਵੋਲਵ ਆ, ਇਹਦੀ ਵੀ ਸ਼ਨਾਖਤ ਹੋਣੀ ਚਾਹੀਦੀ ਰਹੇ ਆ, ਉਹਨਾਂ ਦਾ ਕੋਈ ਪਤਾ ਹੀ ਨਹੀਂ। ਸੋ ਇਹ ਕਈ ਮੁੱਦੇ ਹੈਗੇ ਇਦਾਂ ਦੇ। ਹੁਣ ਵਿਕਾਸ ਦੇ ਨਾਮ ਦੀ ਆਪਾਂ ਗੱਲ ਕਰੀਏ, ਆ ਸ਼ਹਿਰ ਦੇ ਤੁਹਾਡੇ ਆ ਦੇਖੋ, ਆ ਪਿੱਛੇ ਆ ਪੋਲ ਲਗਾਏ ਸੀ ਨਗਰ ਕੌਂਸਲ ਨੇ, ਇਹ ਜਿਹੜੇ ਟੁੱਟੇ ਆ ਜਾਂ ਇਹ ਡਿੱਗੇ ਆ, ਨਗਰ ਕੌਂਸਲ ਦੀ ਬਣਦੀ ਡਿਊਟੀ ਕਰਨੀ ਚਾਹੀਦੀ ਆ।
ਬਿਲਕੁਲ ਜੀ, ਸਾਰੇ ਟੁੱਟ ਚੁੱਕੇ ਆ। ਕਹਿ ਸਕਦੇ ਆ ਕਿ ਪਬਲਿਕ ਨੇ ਸਾਥ ਨਹੀਂ ਦਿੱਤਾ ਇੱਥੇ।
ਪਬਲਿਕ ਨੇ ਵੀ ਸਾਥ ਨਹੀਂ ਦਿੱਤਾ। ਨਗਰ ਕੌਂਸਲ ਜੇ ਉਪਰਾਲਾ ਕੀਤਾ ਸੀਗਾ, ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਕਾਨੂੰਨ ਦੇ ਮੁਤਾਬਕ ਸਾਨੂੰ ਟ੍ਰੈਫਿਕ ਨੂੰ ਉਹਦਾ ਸੁਚਾਰੂ ਢੰਗ ਦੇ ਨਾਲ ਚਲਾਉਣਾ ਚਾਹੀਦਾ। ਪਹਿਲੀ ਗੱਲ, ਜਿਹੜੀ ਐਨਕਰੋਚਮੈਂਟਸ ਬਹੁਤ ਹੈ, ਜਿਹੜੀ ਕਿ ਨਾ ਸਾਡੀ ਕੌਂਸਲ ਉਹਦੇ ਤੇ ਧਿਆਨ ਦੇ ਰਹੀ ਹੈ ਤੇ ਨਾ ਪ੍ਰਸ਼ਾਸਨ ਕਿਸੇ ਕਿਸਮ ਦਾ ਕੋਈ ਧਿਆਨ ਦੇ ਰਿਹਾ। ਹਲਕਾ ਵਿਧਾਇਕ ਜੀ ਵੀ ਇੱਧਰੋਂ ਲੰਘ ਕੇ ਜਾਂਦੇ ਰੋਜ਼, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਅਸੀਂ ਜੇ 6-6 8-8 ਫੁੱਟ ਬਾਜ਼ਾਰ ਬਾਹਰ ਨੂੰ ਆਇਆ ਹੋਇਆ ਦੋਨੋਂ ਪਾਸਿਓਂ, ਤੇ ਸੜਕ ਤੋਂ ਲੰਘਣ ਲਈ ਤਾਂ 6 ਫੁੱਟ ਹੀ ਜਗ੍ਹਾ ਰਹਿ ਗਈ। ਕਿਉਂ ਅਸੀਂ ਉਹਨੂੰ ਮੈਜਰਮੈਂਟ 'ਚ ਲੈਂਦੇ ਪਏ ਜੀ 30 ਫੁੱਟ ਦੀ ਸੜਕ ਬਣੀ ਹੋਈ ਹੈ?
ਸਰ, ਸ਼ੁਰੂਆਤੀ ਦੌਰ ਸੀ ਜਦੋਂ ਕਹਿੰਦੇ ਕਿ ਨਕੋਦਰ ਸਿੰਘਮ ਆ ਗਿਆ, ਬਹੁਤ ਸਾਰੇ ਲੋਕਾਂ ਦਾ ਨਾਮ, ਚਲੋ ਆਪਾਂ ਨਾਮ ਉਹਨਾਂ ਦਾ ਨਹੀਂ ਲੈਂਦੇ, ਲੋਕ ਸਮਝ ਜਾਂਦੇ, ਕਹਿੰਦੇ ਸਿੰਘਮ ਆ ਗਿਆ ਵੀ ਕਿਤੇ ਵੀ ਰੇਹੜੀ ਨਹੀਂ ਲੱਗੂਗੀ। ਕਈ ਥਾਵਾਂ ਤੇ ਕਹਿੰਦੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ ਨੂੰ ਢਾਹ ਦਿੱਤਾ ਗਿਆ, ਪਰ ਕੁਝ ਦਿਨਾਂ ਦੇ ਲਈ। ਉਸ ਤੋਂ ਬਾਅਦ ਹਾਲਾਤ ਉਹੀ, ਤੇ ਕੁਝ ਲੋਕ ਇਹ ਵੀ ਕਹਿੰਦੇ ਸੀ ਕਿ ਇਹਦਾ ਪੁਰਾਣੀ ਰੰਜਿਸ਼ਾਂ ਕੱਢਦੇ ਆ, ਕਹਿੰਦੇ ਵਿਕਾਸ ਤਾਂ ਹੋਣਾ ਨਹੀਂਗਾ।
ਦੇਖੋ, ਜੇ ਉਹ ਗੱਲ ਕਰੀਏ 1 to 1 ਦੀ, ਫਿਰ ਤਾਂ ਉਹ ਇਦਾਂ ਲੱਗਦਾ ਵੀ ਇਹ ਕੋਈ ਪੁਰਾਣੀ ਰੰਜਿਸ਼ ਦਾ ਹੀ ਕੰਮ ਹੋਊਗਾ। ਤੇ ਜੇ ਅਸੀਂ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਅਸੀਂ ਚੱਲੀਏ ਵੀ ਅਸੀਂ ਸਾਰਿਆਂ ਨੇ ਇੱਕੋ ਜਿਹਾ ਕੰਮ ਕੀਤਾ, ਫਿਰ ਸਾਨੂੰ ਲੱਗੂਗਾ ਕਿ ਇਹ ਸਿੰਘਮ ਦਾ ਰੂਪ ਉਹਨਾਂ ਨੇ ਅਦਾ ਕੀਤਾ ਸੀ। ਬਟ ਉਹਨਾਂ ਨੇ ਕੋਈ ਇਦਾਂ ਦਾ ਰੋਲ ਨਹੀਂ ਦਿੱਤਾ। ਉਹਨਾਂ ਨੇ ਪਾਰਸ਼ੈਲਿਟੀ, ਮੈਂ ਤਾਂ ਖੁੱਲ੍ਹ ਕੇ ਕਹੂੰਗਾ ਪਾਰਸ਼ੈਲਿਟੀ ਕੀਤੀ ਸੀ ਵੀ ਆਹ ਦੋ ਚਾਰ ਦੁਕਾਨਾਂ ਤੇ ਉਹਨਾਂ ਨੂੰ ਹਰਾਸਮੈਂਟ ਕਰਨ ਲਈ ਉਹਨਾਂ ਦੇ ਸ਼ੈੱਡ ਢਾਹ ਤੇ। ਕੀ ਕੀਤਾ ਤੁਸੀਂ ਉਸ ਤੋਂ ਬਾਅਦ? ਤੁਸੀਂ ਰੋਜ਼ ਸਾਨੂੰ ਲੋਕਾਂ ਨੂੰ, ਸਾਰੀ ਪਬਲਿਕ ਨੂੰ ਗੁੰਮਰਾਹ ਕਰਨ ਲਈ ਗਲਤ ਮੈਸੇਜ ਦਿੱਤੇ ਕਿ ਅਸੀਂ ਇਹ ਕੰਟੀਨਿਊ ਕਰਾਂਗੇ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਰਿਆਂ ਦੇ ਸ਼ੈੱਡ ਤੋੜੋ। ਅਸੀਂ ਕਹਿੰਦੇ ਹਾਂ ਕਿ ਜਿੰਨੀ ਜਿੰਨੀ ਜਿਹਦੀ ਹੱਦ ਹੈ, ਉਹਨੂੰ ਹੱਦ ਤੋਂ ਉਹਨੂੰ ਜਾਣੂ ਤਾਂ ਕਰਾਓ ਨਾ। ਫਿਰ ਤੁਸੀਂ ਉਹਨਾਂ ਨੂੰ ਇੱਕ ਵਾਰ ਦੋ ਵਾਰ ਵਾਰਨਿੰਗ ਦੇ ਦਿਓ, ਉਸ ਤੋਂ ਬਾਅਦ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ। ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਨਾ ਕਿ ਉਹਦੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਜਾਂ ਕੋਈ ਉੱਪਰਲੀਆਂ ਹੋਰ ਗੱਲਾਂ ਦਾ ਪ੍ਰੈਸ਼ਰ ਰਵੇ। ਪ੍ਰਸ਼ਾਸਨ ਖੁੱਲ੍ਹ ਕੇ ਕੰਮ ਕਰੇ ਔਰ ਫਿਰ ਦੇਖੋ ਰਿਜ਼ਲਟ ਕਿੱਦਾਂ ਆਉਂਦਾ। ਰਿਜ਼ਲਟ ਤਾਂ ਹੀ ਆਊਗਾ ਜੇ ਅਸੀਂ ਉਹਨਾਂ ਨੂੰ, ਪ੍ਰਸ਼ਾਸਨ ਨੂੰ ਆਪਣਾ ਕੰਮ ਆਪਣੇ ਮੁਤਾਬਕ ਕਰਨ ਦਾ ਟਾਈਮ ਦੇਵਾਂਗੇ।
ਸਰ, ਇੱਕ ਹੋਰ ਸਵਾਲ ਪੈਦਾ ਹੋ ਜਾਂਦਾ, ਕਹਿੰਦੇ ਕਿ ਜਦੋਂ ਕੋਈ ਵੀ ਤੁਸੀਂ ਉਸ ਪਾਰਟੀ ਦੇ ਵਿੱਚ ਰਹੇ ਵੀ ਹੋ, ਕਹਿੰਦਾ ਕਿ ਜੋ ਲੀਡਰ ਕਹਿੰਦੇ ਛੋਟਾ ਕਹਿ ਸਕਦੇ ਹਾਂ ਕਿੱਦਾਂ ਕਿ ਕੋਈ ਕਾਰਜ ਕੰਮ ਕਰਦਾ ਨਕੋਦਰ ਦੇ ਵਿੱਚ, ਕਿੱਦਾਂ ਨਗਰ ਕੌਂਸਲ ਦੇ, ਕਹਿੰਦੇ ਉਹਨਾਂ ਤੇ ਦਬਾਅ ਹੁੰਦਾ, ਐਮਐਲਏ ਹਲਕੇ ਦਾ, ਵਿਧਾਇਕ ਦਾ ਦਬਾਅ ਹੁੰਦਾ, ਜੋ ਉੱਪਰਲੇ ਲੀਡਰਾਂ ਦਾ ਦਬਾਅ ਪੈ ਜਾਂਦਾ ਤੇ ਉਹ ਕੰਮ ਨਹੀਂ ਕਰਦੇ। ਕੰਮ ਕਹਿੰਦੇ ਉਹੀ ਹੁੰਦਾ ਫਿਰ ਜੋ ਲੀਡਰ ਚਾਹੁੰਦੇ ਆ ਜਾਂ ਵਿਧਾਇਕ ਚਾਹੁੰਦੇ ਆ।
ਨਹੀਂ, ਦਬਾਅ ਕਿਸ ਗੱਲ ਦਾ ਹੋਣਾ ਚਾਹੀਦਾ? ਮੈਂ ਇਹੀ ਤਾਂ ਮਨਾ ਕਰ ਰਿਹਾ, ਮੈਂ ਇਸੇ ਗੱਲ ਨੂੰ ਕੰਡੈਮ ਕਰ ਰਿਹਾ ਕਿ ਦਬਾਅ ਕਿਸ ਗੱਲ ਦਾ, ਫਿਰ ਪ੍ਰਸ਼ਾਸਨ ਕਾਹਦਾ ਲਈ ਬਣਾਇਆ ਹੋਇਆ?
ਇਹੋ ਜਿਹੀਆਂ ਗੱਲਾਂ ਹੁੰਦੀਆਂ, ਤੁਸੀਂ ਪਾਰਟੀ 'ਚ ਰਹੇ ਹੋ ਜੀ।
100% ਹੁੰਦੀਆਂ ਹੀ ਹੋਣਗੀਆਂ ਜੀ। ਮੈਂ ਪਾਰਟੀ 'ਚੋਂ ਮੇਰਾ ਛੱਡਣ ਦਾ ਕਾਰਨ ਹੀ ਇਹ ਹੈ ਕਿ ਕੰਮ ਹੀ ਨਹੀਂ ਕਰਾ ਕੇ ਰਾਜੀ ਉਹ ਲੋਕ। ਜੇ ਹੁਣ ਵੀ ਤੁਸੀਂ ਦੇਖ ਲਓ, 2.5 ਸਾਲ ਹੋ ਗਏ ਸਾਡੇ ਹਲਕਾ ਵਿਧਾਇਕ ਚੁਣੇ ਹੋਏ ਆ ਲੋਕਲ। ਅਸੀਂ ਇਹੀ ਡਿਮਾਂਡ ਕਰਦੇ ਰਹੇ ਸਾਰੇ ਕਿ ਸਾਨੂੰ ਲੋਕਲ ਐਮਐਲਏ ਮਿਲ ਜਾਏ, ਲੋਕਲ ਐਮਐਲਏ ਮਿਲ। ਜੇ ਲੋਕਲ ਐਮਐਲਏ ਮਿਲ ਗਿਆ, 2.5 ਸਾਲ ਬਾਅਦ ਵੀ ਸਾਡੇ ਸ਼ਹਿਰ ਦੀ, ਸਾਡੇ ਏਰੀਆ ਦੀ ਦੁਰਦਸ਼ਾ ਉਹੀ ਹੈ, ਬਦ ਤੋਂ ਬੱਤਰ ਹੀ ਹੋਈ ਹੈ, ਤੇ ਫਿਰ ਅਸੀਂ ਕਾਹਦਾ ਅਸੀਂ ਤਗਮਾ ਜਿੱਤ ਲਿਆ ਵੀ ਅਸੀਂ ਲੋਕਲ ਵਿਧਾਇਕ ਵੀ ਬਣਾ ਲਏ ਤੇ ਪਰ ਸਾਨੂੰ ਉਹ ਕੋਈ ਰਾਹਤ ਨਹੀਂ ਮਿਲੀ। ਆ ਤੁਹਾਡੇ ਸਾਹਮਣੇ ਆ ਕੋਈ ਟ੍ਰੈਫਿਕ ਦੀ ਸਮੱਸਿਆ ਦੇਖੋ, ਗੱਡੀਆਂ ਹੱਲੇ ਵੀ ਖੜੀਆਂ, ਕਿਹੜਾ ਟ੍ਰੈਫਿਕ ਕੰਟਰੋਲ ਹੋ ਰਿਹਾ ਤੇ ਕਿਹੜੇ ਸਾਡੇ ਆ ਪੋਲਾਂ ਦੇ ਉੱਤੇ ਕਿਹੜੀ ਦੁਰਦਸ਼ਾ ਹੈ, ਪਬਲਿਕ ਦਾ ਪੈਸਾ ਖਰਾਬ ਹੋ ਰਿਹਾ।
ਹਾਂ, ਚੱਲ ਅੱਗੇ ਆਪਾਂ ਚੱਲ ਚੱਲ ਗੱਡੀਆਂ ਵਗੈਰਾ ਅੱਗੇ ਖੜੀਆਂ, ਬਿਲਕੁਲ ਜੀ। ਹਾਂਜੀ, ਇਹ ਸਰ ਇੱਕ ਵੱਡਾ ਪੈਸਾ ਬਰਬਾਦ ਹੋਇਆ, ਲਗਾਤਾਰ ਦਿਖਾਇਆ ਆਪਾਂ,
ਇਹਨੂੰ ਤੁਸੀਂ ਸਰਕਾਰੀ ਪੈਸੇ ਦੀ ਗੱਲ ਨਹੀਂ ਕਹਿ ਸਕਦੇ, ਇਹਨੂੰ ਤੁਸੀਂ ਕਹੋਗੇ ਪਬਲਿਕ ਦਾ ਪੈਸਾ ਖਰਾਬ ਹੋਇਆ।
ਪਬਲਿਕ ਦਾ ਪੈਸਾ ਖਰਾਬ ਹੋਇਆ ਬਿਲਕੁਲ ਜੀ।
ਪਬਲਿਕ ਟੈਕਸ ਦਾ ਪੈਸਾ ਦਿੰਦੀ ਹੈ, ਉਹਦੀ ਸਹੀ ਵਰਤੋਂ ਹੋਣੀ ਚਾਹੀਦੀ ਹੈ।
ਇੱਥੇ ਤੇ ਪੋਲ ਸਾਰੇ ਟੁੱਟੇ ਹੋਏ ਅੱਗੇ,
ਤੁਸੀਂ ਆਏ ਜੇ ਪੋਲਾਂ ਨੂੰ ਅਸੀਂ ਜੇ ਇੱਕ ਦਿਨ ਲਈ ਅਸੀਂ ਇਹਨੂੰ ਆ ਕੀ ਇਹਦੇ 'ਚ ਜਾਨ ਕੀ ਭਰੀ ਹੋਈ ਹੈ, ਮਟੀਰੀਅਲ ਕੀ ਲੱਗਾ, ਤੁਸੀਂ ਦੇਖੋ, ਆ ਦੇਖੋ ਤੁਹਾਡੇ ਸਾਹਮਣੇ ਹੀ ਹੈ।
ਕਹਿੰਦੇ ਕਿ ਮੁਰਦਾ ਬਣ ਗਿਆ ਬਿਲਕੁਲ, ਇਹ ਹੈ ਨਹੀਂ ਕਿ ਜਾਨ, ਬਿਲਕੁਲ ਖਤਮ ਹੋ ਚੁੱਕਿਆ,
ਕਿਹੜਾ ਕੌਣ ਇਹਦੇ 'ਚ ਕੌਣ ਦੇ ਰਿਹਾ ਇਹਨੂੰ ਧਿਆਨ? ਇਹ ਸਾਨੂੰ ਧਿਆਨ ਦੇਣਾ ਪਊਗਾ ਨਾ। ਸਾਡੀ ਆਪਣੀ ਜ਼ਮੀਨ ਆ, ਸਾਡੇ ਆਪਣੇ ਪੈਸੇ ਲੱਗੇ ਹੋਏ ਆ, ਅਸੀਂ ਕਿੱਧਰ ਲੈ ਕੇ ਇਹਨੂੰ? ਲੋਕੀ ਇੱਧਰੋਂ ਇੱਧਰ, ਇੱਧਰੋਂ ਇੱਧਰ ਹੋਈ ਜਾਂਦੇ। ਤੁਸੀਂ ਆਹ ਦੇਖੋ, ਸਾਰੀ ਲਾਈਨ ਹੀ ਤੋੜ ਦਿੱਤੀ।
ਸਾਰੀ ਟੁੱਟ ਅੱਗੇ ਤੱਕ ਟੁੱਟੀ ਹੋਈ ਹੈ, ਨਗਰ ਕੌਂਸਲ ਤੱਕ ਟੁੱਟੀ ਹੋਈ ਹੈ।
ਸੁਚਾਰੂ ਢੰਗ ਦੇ ਨਾਲ ਜੇ ਚੱਲਣੀ ਚਾਹੀਦੀ ਸੀ, ਜੇ ਨਗਰ ਕੌਂਸਲ ਕੋਈ ਚੰਗਾ ਕੰਮ ਕਰਦੀ ਆ, ਪਰ ਸਾਨੂੰ ਇਹ ਵੀ ਚਾਹੀਦਾ ਕਿ ਨਗਰ ਕੌਂਸਲ ਨੂੰ ਸਾਥ ਦਈਏ, ਆਪਣੀ ਡਿਊਟੀ ਸਮਝੀਏ।
ਸਰ, ਇੱਕ ਗੱਲ ਮੰਨਦੇ ਹੋ ਕਿ ਨਗਰ ਕੌਂਸਲ ਨੇ ਇੱਕ ਸ਼ਲਾਘਾਯੋਗ ਕਦਮ ਕੀਤਾ ਹੈ,
ਨਗਰ ਕੌਂਸਲ ਨੇ 100% ਸ਼ਲਾਘਾਯੋਗ ਕੰਮ ਕੀਤਾ ਸੀਗਾ, ਲੋਕਾਂ ਨੇ ਸਾਥ ਨਹੀਂ ਦਿੱਤਾ।
ਪਰ ਲੋਕਾਂ ਨੇ ਸਾਥ ਨਹੀਂ ਦਿੱਤਾ ਇੱਥੇ, ਕਹਿ ਸਕਦੇ
ਔਰ ਮੈਂ ਤਾਂ ਚਾਹੁੰਦਾ ਸੀਗਾ ਕਿ ਇਹਨੂੰ ਪੱਕੀ ਲਾਈਨ ਇੱਥੇ ਸੀਮੈਂਟਡ ਬਣਾ ਦੇਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਰਹੇ ਕਿ ਅਸੀਂ ਆਪਣੀ ਲਾਈਨ 'ਚ ਚੱਲਣਾ। ਔਰ ਕਿਸੇ ਨੂੰ ਰੱਬ ਨਾ ਕਰੇ ਕਿਸੇ ਨੂੰ ਐਮਰਜੈਂਸੀ ਆ ਜਾਏ, ਕਿਸੇ ਦੇ ਵੀ ਆ ਸਕਦੀ ਹੈ, ਕੁਦਰਤ ਹੈ। ਫਿਰ ਜੇ ਐਮਰਜੈਂਸੀ ਦੇ ਵਿੱਚ ਵੀ ਸਾਡੀ ਲੋਕਾਂ ਨੂੰ ਬਚ ਬਚ ਕੇ ਰੁਕ ਰੁਕ ਕੇ ਨਿਕਲਣਾ ਪਵੇ ਤਾਂ ਅਸੀਂ ਕਿੱਥੇ ਖੜੇ ਹਾਂ? ਅਸੀਂ ਕਿਹੜੀ ਮੰਗ ਕਰਦੇ ਹਾਂ? ਪਹਿਲਾਂ ਤਾਂ ਅਸੀਂ ਆਪ ਹੀ ਪੂਰੇ ਹੋਈਏ ਨਾ ਪਹਿਲਾਂ ਉਸ ਗੱਲ ਤੇ, ਫਿਰ ਅਸੀਂ ਡਿਮਾਂਡ ਕਰਾਂਗੇ। ਅਸੀਂ ਆਪਣਾ ਸਾਥ ਦੇਣ ਨੂੰ ਤਿਆਰ ਨਹੀਂ, ਆਪਣਾ ਯੋਗਦਾਨ ਦੇਣ ਨੂੰ ਤਿਆਰ ਨਹੀਂ। ਅਸੀਂ ਹਰ ਵੇਲੇ ਪ੍ਰਸ਼ਾਸਨ ਨੂੰ ਬਦਨਾਮ ਨਹੀਂ ਕਰ ਸਕਦੇ, ਹਰ ਵੇਲੇ ਪ੍ਰਸ਼ਾਸਨ ਨੂੰ ਅਸੀਂ ਬਲੇਮ ਨਹੀਂ ਕਰ ਸਕਦੇ।
ਹਾਂ। ਸਰ, ਕਿਸ ਗੱਲਾਂ ਤੇ ਕੀ ਲੱਗਦਾ ਹੈ ਜੇਕਰ ਨਕੋਦਰ ਦਾ ਵਿਕਾਸ ਜੋ ਹੁੰਦਾ ਤਾਂ ਉਹ ਤਰੀਕਾ ਕੀ ਅਪਣਾਉਣਾ ਚਾਹੀਦਾ ਤੁਹਾਡੇ ਮੁਤਾਬਕ, ਜੋ ਕੀ ਰਾਏ ਜੀ?
ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਖੁੱਲ੍ਹ ਦੇਣੀ ਚਾਹੀਦੀ ਆ ਆਪਣਾ ਕੰਮ ਕਰਨ ਦੀ। ਪ੍ਰਸ਼ਾਸਨ ਤੇ ਕਿਸੇ ਤਰ੍ਹਾਂ ਦਾ ਦਬਾਅ ਨਹੀਂ ਹੋਣਾ ਚਾਹੀਦਾ। ਪ੍ਰਸ਼ਾਸਨ ਆਪਣਾ ਕੰਮ ਕਰੇ, ਫਿਰ ਦੇਖੋ, ਫਿਰ ਕੰਮ ਨਾ ਕਰੇ, ਫਿਰ ਤੁਸੀਂ ਉੱਤੇ ਦਬਾਅ ਪਾਓ ਵੀ ਭਾਈ ਕੰਮ ਕਿਉਂ ਨਹੀਂ ਹੋ ਰਿਹਾ। ਇੱਥੇ ਸਾਰਾ ਦਿਨ ਪਬਲਿਕ ਹੀ ਵਿਚਾਰੀ ਪਰੇਸ਼ਾਨ ਹੋਈ ਜਾਂਦੀ ਹੈ। ਜਦੋਂ ਕੋਈ ਗੱਲ ਹੁੰਦੀ ਹੈ ਪਬਲਿਕ ਮੁੱਦਾ ਚੱਕੇ, ਪਬਲਿਕ ਹਰ ਵੇਲੇ ਦਰੀ ਵਿਛਾਉਣ ਲਈ ਤਿਆਰ ਰਹੇ ਜਾਂ ਆਪੋਜੀਸ਼ਨ ਹਰ ਵੇਲੇ ਦਰੀ ਵਿਛਾਉਣ ਲਈ ਤਿਆਰ ਰਹੇ। ਇੱਦਾਂ ਦੇ ਕੰਮਾਂ 'ਚ ਨਹੀਂ ਆਉਣਾ ਚਾਹੀਦਾ। ਤੁਹਾਨੂੰ ਪਬਲਿਕ ਨੇ ਜਿਤਾਇਆ ਵਾ, ਹਲਕਾ ਵਿਧਾਇਕ ਹੋ ਤੁਸੀਂ, ਪ੍ਰਸ਼ਾਸਨ ਨੂੰ ਖੁੱਲ੍ਹ ਕੇ ਕੰਮ ਕਰਨ ਦੀ ਮੌਕਾ ਦਿਓ। ਪ੍ਰਸ਼ਾਸਨ ਇੱਥੇ ਕੰਮ ਕਰੇ, ਨਹੀਂ ਕੰਮ ਹੁੰਦਾ ਤੁਹਾਡਾ ਹੀ ਫਾਇਦਾ ਹੋਣਾ। ਜੇ ਤੁਸੀਂ ਚੰਗੇ ਕੰਮ ਲਈ ਬਾਹਰ ਨਿਕਲੋਗੇ, ਚੰਗਾ ਕੰਮ ਕਰੋਗੇ, ਪਬਲਿਕ ਤੁਹਾਨੂੰ ਸਰਾਹੂਗੀ।
ਇੱਕ ਗੱਲ ਹੋਰ ਹੈ ਸਰ, ਸੀਐਮ ਕਹਿੰਦੇ ਕਿ ਅਸੀਂ ਤਾਂ ਕੰਮ ਬਹੁਤ ਜ਼ਿਆਦਾ ਕਰਦੇ ਹਾਂ, ਡਿੰਪੀ ਢਿੱਲੋਂ ਵਰਗੇ ਲੀਡਰ ਕਹਿੰਦੇ ਸਾਡੇ ਪਾਰਟੀ 'ਚ ਆ ਗਿਆ, ਜੇਕਰ ਅਸੀਂ ਚੰਗੇ ਕੰਮ ਕੀਤੇ ਆ ਤਾਂ ਕਹਿੰਦੇ ਤਾਂ ਹੀ ਆਉਂਦੇ ਆ।
ਜੇ ਮੈਂ ਇੱਕ ਦੁਕਾਨਦਾਰ ਹਾਂ, ਮੈਂ ਚੰਗੀ ਕੁਆਲਿਟੀ ਦਾ ਸੋਨਾ ਵੇਚੂੰਗਾ ਤੇ ਮੈਨੂੰ ਮਸ਼ਹੂਰੀ ਕਰਨ ਦੀ ਲੋੜ ਨਹੀਂ, ਮੈਂ ਖਰਾ ਵੇਚਦਾ। ਤੇ ਜੇ ਤੁਸੀਂ ਸਹੀ 'ਚ ਤੁਸੀਂ ਕੰਮ ਕਰਦੇ ਹੋ, ਤੁਸੀਂ ਕਹਿੰਦੇ ਸਾਡਾ ਕੰਮ ਬੋਲਦਾ, ਤੁਹਾਨੂੰ ਫਲੈਕਸਾਂ ਲਾਉਣ ਦੀ ਲੋੜ ਹੀ ਨਹੀਂ। ਤੁਸੀਂ ਜਗ੍ਹਾ ਜਗ੍ਹਾ ਤੇ ਤਾਂ ਕੀ ਲਾਣੀਆਂ, ਏਅਰਪੋਰਟ ਵੀ ਨਹੀਂ ਛੱਡੇ, ਤੁਸੀਂ ਫਲੈਕਸਾਂ ਭਰ ਦਿੱਤੀਆਂ, ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ। ਕਿਸੇ ਇੱਕ ਤੁਹਾਡੇ ਲੀਡਰ ਨੇ ਆਣਾ ਹੁੰਦਾ ਤੇ ਤੁਸੀਂ, ਮੇਰਾ ਖਿਆਲ ਆ ਕਿ ਉਹ 20-50 ਕਿਲੋਮੀਟਰ ਦੇ ਵਿੱਚ ਉੱਥੇ ਫਲੈਕਸ ਬੋਰਡ ਲਾ ਕੇ ਹਜ਼ਾਰਾਂ ਲੱਖਾਂ ਦੇ ਪੈਸੇ ਉੱਤੇ ਬਰਬਾਦ ਕਰ ਦਿੰਦੇ ਹੋ। ਉਹ ਕਿਹਦਾ ਪੈਸਾ ਬਰਬਾਦ ਹੋ ਰਿਹਾ? ਤੁਸੀਂ ਉਹਦਾ ਨਾਮ ਦੇ ਦਿੰਦੇ ਹੋ ਪਾਰਟੀ ਨੇ ਪੈਸਾ ਲਾਇਆ। ਪਾਰਟੀ ਕੋਲ ਪੈਸਾ ਫੰਡ ਕਿੱਥੋਂ ਆਉਂਦਾ? ਪਬਲਿਕ ਦਾ ਹੀ ਪੈਸਾ ਨਾ ਅਲਟੀਮੇਟਲੀ। ਤੁਸੀਂ ਪਬਲਿਕ ਦੇ ਪੈਸੇ ਦੀ ਦੁਰਵਰਤੋਂ ਕਰਦੇ ਹੋ। ਤੁਸੀਂ ਕਿਉਂ ਨਹੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਸਾਡੇ ਐਸਐਮਓ ਸੀ, ਵੀਆਰਐਸ ਲੈ ਲਈ ਐਡਵਾਂਸ, ਕਿਉਂ ਲੈ ਲਈ ਉਹਨਾਂ ਨੇ? ਸਾਨੂੰ ਪਤਾ ਹੀ ਹੈ, ਸਭ ਨੂੰ ਪਤਾ, ਮੈਂ ਖੁੱਲ੍ਹ ਕੇ ਬੋਲ ਦਿੰਦਾ, ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ। ਜਿਸ ਐਸਐਮਓ ਇੱਥੋਂ ਰਿਟਾਇਰਮੈਂਟ ਲੈ ਰਿਹਾ ਸਿਵਲ ਦੇ ਵਿੱਚੋਂ, ਤੁਸੀਂ ਇੱਕ ਚੀਜ਼ ਸੋਚੋ, ਬੀਇੰਗ ਐਨ ਡਾਕਟਰ, ਕੌਣ ਚਾਹੂਗਾ ਕਿ ਮੈਂ ਸਿਵਲ ਹਸਪੀਟਲ ਦੀ ਮੈਨੂੰ ਸਰਕਾਰੀ ਨੌਕਰੀ ਮਿਲੀ ਹੋਈ ਹੈ ਤੇ ਮੈਂ ਉੱਥੋਂ ਰਿਟਾਇਰਮੈਂਟ ਲੈ ਲਵਾਂ? ਕਿਉਂਕਿ ਉਹਨਾਂ ਕੋਲ ਉੱਥੇ ਸਪੇਸ ਹੀ ਹੈ ਨਹੀਂ ਕੰਮ ਕਰਨ ਲਈ ਸਾਹਿਬ। ਉਹਦੇ ਕੋਲ ਦਵਾਈਆਂ ਨਹੀਂ ਪ੍ਰੋਪਰ ਮਿਲਦੀਆਂ ਪਈਆਂ। ਤੁਸੀਂ ਅੰਦਰ ਜਾ ਕੇ ਹਸਪੀਟਲ ਦੀ ਹਾਲਤ ਦੇਖੋ ਕੀ ਹਾਲਾਤ ਬਦ ਤੋਂ ਬੱਤਰ ਹੋਏ ਹੈ।
ਹਾਲਾਤ ਬੱਤਰ ਹੈ, ਇਹ ਗੱਲ ਬਿਲਕੁਲ, ਹਾਲਾਤ ਖਰਾਬ ਹੈ। ਸਰ, ਮੈਂ ਲਾਸਟ ਸਵਾਲ ਹੈ ਤੁਹਾਨੂੰ, ਜੇਕਰ ਮੈਂ ਸੰਖੇਪ ਥੋੜ੍ਹੇ ਸ਼ਬਦਾਂ ਦੇ ਵਿੱਚ ਪੁੱਛਾਂ ਕਿ ਲੋਕ ਤਾਂ ਇਹ ਪਾਰਟੀ ਜੁਆਇਨ ਕਰਦੇ ਆ, ਪਰ ਤੁਸੀਂ ਤਾਂ ਸ਼ੁਰੂਆਤੀ ਦੌਰ 'ਚ ਜੁਆਇਨ ਕਰਕੇ ਪਾਰਟੀ ਛੱਡ ਵੀ ਦਿੱਤੀ, ਤਾਂ ਮੇਨ ਵੱਡਾ ਕਾਰਨ ਕੀ ਸੀ ਉਦੋਂ?
ਵੱਡਾ ਕਾਰਨ ਇਹੀ ਹੈ ਜੀ ਕਿ ਉਹ ਸੱਚਾਈ ਨੂੰ ਸੁਣਨਾ ਨਹੀਂ ਚਾਹੁੰਦੇ। ਜਿਹੜੀ ਗੱਲ ਤੁਸੀਂ ਉਹਨਾਂ ਨੂੰ ਕਹੋ ਵੀ ਸਰ, ਸਾਡੇ ਏਰੀਆ ਦਾ ਆਹ ਕੰਮ ਹੋਣ ਵਾਲਾ, ਉਹ ਗੱਲ ਸੁਣਦੇ ਨਹੀਂ, ਬੋਦਰ ਹੀ ਨਹੀਂ ਕਰਦੇ ਉਹ ਲੋਕ। ਉੱਥੇ ਤਾਂ ਸਿਰਫ ਚਾਪਲੂਸਾਂ ਦੀ ਜੈ ਜੈਕਾਰ ਆ, ਚਾਪਲੂਸੀ ਕਰੀ ਚੱਲੋ ਤੇ ਫਿਰ ਤੁਹਾਡੀ ਪਾਰਟੀ 'ਚ ਜੈ ਜੈਕਾਰ ਆ। ਤੇ ਸਾਡੇ ਤੋਂ ਚਾਪਲੂਸੀ ਹੁੰਦੀ ਨਹੀਂ ਤੇ ਅਸੀਂ ਇਸ ਕਰਕੇ ਉੱਦਾਂ ਦੀ ਪਾਰਟੀ ਅਸੀਂ ਇਸ ਕਰਕੇ ਪਾਰਟੀ ਛੱਡਤੀ।
ਕਰਕੇ ਛੱਡਤੀ ਹੈ।
ਔਰ ਇਹਦੇ ਵਿੱਚ ਬੀਜੇਪੀ 'ਚ ਆ ਕੇ ਸਾਨੂੰ ਮਹਿਸੂਸ ਹੋਇਆ ਕਿ ਇਹਦੇ 'ਚ ਪਾਰਟੀ ਦੀ ਚਾਪਲੂਸੀ ਕਰਨ ਦੀ ਲੋੜ ਨਹੀਂ ਆ। ਤੁਸੀਂ ਆਪਣੇ ਕੰਮ ਕਰੋ, ਤੁਹਾਨੂੰ ਪਾਰਟੀ ਸਿਰ ਮੱਥੇ ਤੇ ਬਿਠਾਉਂਦੀ ਹੈ। ਔਰ ਇਹ ਪਾਰਟੀ ਦੇਸ਼ ਹਿੱਤ ਲਈ ਕੰਮ ਕਰ ਰਹੀ ਹੈ। ਤੁਸੀਂ ਦੇਖ ਲਓ, ਦੇਸ਼ ਦੇ ਲਈ ਕਿੰਨੇ ਵੱਡੇ ਵੱਡੇ ਉਹਨਾਂ ਨੇ ਕੰਮ ਕਰ ਦਿੱਤੇ ਹੋਏ ਆ, ਤਾਂ ਹੀ ਤੀਸਰੀ ਟਰਮ ਦੇ ਵਿੱਚ ਮੋਦੀ ਜੀ ਸਰਕਾਰ ਲੈ ਕੇ ਆ ਗਏ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ, ਸਰਕਾਰਾਂ ਐਵੇਂ ਨਹੀਂ ਬਣਦੀਆਂ, ਪਬਲਿਕ ਐਵੇਂ ਨਹੀਂ ਫਤਵੇ ਦਿੰਦੀ। ਪਬਲਿਕ ਤੁਹਾਡੇ ਕੰਮ ਨੂੰ, ਤੁਹਾਡੇ ਕਰਮ ਨੂੰ ਫਤਵੇ ਦਿੰਦੀ ਹੈ। ਹੁਣ ਸਾਡੇ ਏਰੀਏ 'ਚ ਵੀ ਪਬਲਿਕ ਨੇ ਕਰਮ ਨੂੰ ਫਤਵਾ ਦਿੱਤਾ ਸੀ, ਬਟ ਉਹ ਨਹੀਂ ਰਿਸਪੌਂਸ ਮਿਲਿਆ ਤਾਂ ਆਪਾਂ ਕੀ ਕਰ ਸਕਦੇ? ਹੁਣ ਸਾਡੀ ਹਾਲਤ ਦੇਖੋ ਕੀ ਹੈ। ਹੁਣ ਪਬਲਿਕ ਵੀ ਨਹੀਂ ਸਮਝਦੀ। ਪਬਲਿਕ ਨੇ ਇੱਕ ਵਾਰੀ ਆਪਣੀ ਜਿਤਾ ਕੇ ਪਬਲਿਕ ਨੇ ਤੁਹਾਨੂੰ ਗੱਦੀ ਦੇ ਦਿੱਤੀ ਹੈ, ਕੁਰਸੀ ਦੇ ਦਿੱਤੀ ਹੈ, ਸਾਨੂੰ ਉਹਦੀ ਕਦਰ ਕਰਨੀ ਚਾਹੀਦੀ ਹੈ। ਪਰ ਸਾਨੂੰ ਜੇ ਉਹਦੀ ਕਦਰ ਸੱਚੀ ਕਰਾਣੀ ਹੈ ਤਾਂ ਸਾਨੂੰ ਆਪਣਾ ਯੋਗਦਾਨ ਵੀ ਪਾਉਣਾ ਪਊਗਾ।
ਪਾਉਣਾ ਪਊਗਾ। ਸਰ, ਬਹੁਤ ਸਾਰੇ ਆਪਾਂ ਵਿਸ਼ੇ ਤੇ ਗੱਲਬਾਤ ਕਰ ਲਈਆਂ। ਇੱਕ ਹੋਰ ਹੈ ਸਰ, ਨਕੋਦਰ ਦੀ ਸੀਟ ਇੱਕ ਚਰਚਿਤ ਸੀਟ ਬਣ ਗਈ ਸੀ, ਪਰ ਕਾਰਨ ਕੀ ਹੈ ਕਿ ਬੀਜੇਪੀ ਦਾ ਜੇ ਵੋਟ ਗ੍ਰਾਫ ਵਧੀਆ ਤਾਂ ਕਹਿ ਸਕਦੇ ਹਾਂ, ਪਰ ਜਿੱਤ ਹਾਸਲ ਨਹੀਂ ਹੋਏਗੀ?
ਪਹਿਲਾਂ ਤਾਂ ਤੁਹਾਡਾ ਹਰਦੀਪ ਜੀ ਬੜਾ ਬੜਾ ਧੰਨਵਾਦ, ਕਿਉਂਕਿ ਤੁਹਾਡੇ ਨਾਲ ਗੱਲਬਾਤ ਕਰਨਾ ਤਾਂ ਚੰਗਾ ਲੱਗਦਾ ਕਿ ਤੁਸੀਂ ਜਦੋਂ ਵੀ ਕੋਈ ਸ਼ਹਿਰ ਦੀ ਜਾਂ ਹੋਰ ਸਮਾਜਿਕ ਜਿਹੜੀ ਬੁਰਾਈ ਆ, ਉਹਨੂੰ ਉਜਾਗਰ ਕਰਨ ਲਈ ਤੁਸੀਂ ਜਿਹੜਾ ਆ ਸਮਾਂ ਨਹੀਂ ਲਾਉਂਦੇ, ਸਭ ਤੋਂ ਮੋਹਰੇ ਹੋ ਕੇ ਆਪਣੀ ਆਵਾਜ਼ ਚੱਕਦੇ ਹੋ।
ਜਿਹੜੀ ਗੱਲ ਬੀਜੇਪੀ ਦਾ ਵੋਟ ਸ਼ੇਅਰ ਵਧਣ ਦਾ ਆ, ਠੀਕ ਹੈ, ਪਹਿਲਾਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੁੰਦਾ ਸੀ ਕਿ ਅਸੀਂ ਉਹਦੇ ਮੁਤਾਬਕ ਜਿਹੜਾ ਆ, ਜਿਹੜਾ ਪਾਰਟੀਸਪੇਟ ਜਿਹੜਾ ਪੂਰਾ ਨਹੀਂ ਸੀ ਕਰਦੇ, ਪਰ ਲੇਕਿਨ ਹੁਣ ਜਿਹੜਾ ਵੋਟ ਸ਼ੇਅਰ ਵਧਿਆ, ਉਹਦੇ ਵਿੱਚ ਲੋਕਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਆ। ਔਰ ਇਹ ਗੱਲ ਆਉਣ ਵਾਲੇ ਸਮੇਂ 'ਚ ਵੀ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਜੇ ਪੰਜਾਬ ਦਾ ਅਸੀਂ ਵਿਕਾਸ ਚਾਹੁੰਦੇ ਹਾਂ, ਸਾਨੂੰ ਸੈਂਟਰ ਦੇ ਨਾਲ ਜੁੜਨਾ ਪਊਗਾ। ਇਹ ਹਮੇਸ਼ਾ ਪੰਜਾਬ ਦੀ ਮਾੜੀ ਕਿਸਮਤ ਰਹੀ ਆ ਕਿ ਅਸੀਂ ਹਮੇਸ਼ਾ ਹੀ ਸੈਂਟਰ ਦੇ ਜਿਹੜੇ ਉਲਟ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਪੰਜਾਬੀਆਂ ਦਾ ਖੂਨ ਆ ਜਿਹੜਾ ਬੜਾ ਭਾਵਨਾਤਮਕ ਤੇ ਇੱਕ ਕਹਿ ਲਈਏ ਕਿ ਅਸੀਂ ਹਮੇਸ਼ਾ ਹੀ ਦਿਲ ਤੋਂ ਸੋਚਦੇ, ਦਿਮਾਗ ਤੋਂ ਘੱਟ ਸੋਚਦੇ ਹਾਂ, ਇਮੋਸ਼ਨਲ ਆ। ਉਹਦਾ ਕਰਕੇ ਕਈ ਵਾਰੀ ਜਿਹੜਾ ਅਸੀਂ ਡਿਸੀਜਨ ਲੈਣ ਦੇ ਵਿੱਚ ਨਾ ਜਜ਼ਬਾਤਾਂ ਦੇ ਨਾਲ ਬਾੜ ਦੇ ਵਿੱਚ ਬਹਿ ਕੇ ਜੇ
ਉਹੀ ਕਾਰਨ ਮੰਨੀਏ ਕਿ ਨਵੀਂ ਹਨੇਰੀ ਆਈ ਤੇ ਆਮ ਆਦਮੀ ਬਣ ਗਈ।
ਇਹ ਕਹਿ ਸਕਦੇ ਹਾਂ ਜੀ, ਇਹ 'ਚ ਕੋਈ ਸ਼ੱਕ ਨਹੀਂ। ਲੋਕਾਂ ਨੇ ਇੱਕ ਬਦਲਾਅ ਦਾ ਸੋਚਿਆ ਸੀ ਕਿ ਜਿਹੜਾ ਪੁਰਾਣੀਆਂ ਰਵਾਇਤੀ ਪਾਰਟੀਆਂ ਦਾ ਜਿਹੜਾ ਜਿਨ੍ਹਾਂ ਨੇ ਪੰਜਾਬ ਮਾਰੂ ਨੀਤੀਆਂ ਅਪਣਾਈਆਂ ਸੀ, ਉਹਨਾਂ ਨੂੰ ਛੱਡ ਕੇ ਇੱਕ ਨਵੀਂ ਪਾਰਟੀ ਦਾ ਆਗਮਨ ਪੰਜਾਬ ਦੇ ਅੰਦਰ ਹੋਇਆ ਸੀ ਕਿ ਜਿਹੜਾ ਸ਼ਾਇਦ ਇਹ ਲੋਕ ਪੰਜਾਬ ਦੀ ਨੁਹਾਰ ਬਦਲ ਸਕਣ। ਲੇਕਿਨ ਬਦਕਿਸਮਤੀ ਆ, ਪੰਜਾਬ ਦੀ ਜਿਹੜੇ ਹਾਲਾਤ ਆ ਉਹ ਅੱਗੇ ਨਾਲੋਂ ਬਦ ਨਾਲੋਂ ਬਦਤਰ ਹੋ ਚੁੱਕੇ ਆ। ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਫਿਰੌਤੀਆਂ, ਤੁਹਾਨੂੰ ਪਤਾ ਹੀ ਹੈ ਕਿੰਨੇ ਲੋਕਾਂ ਨੂੰ ਫੋਨ ਆ ਰਹੇ, ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਇਹ ਕਿਸੇ ਤੋਂ ਗੱਲ ਕੋਈ ਲੁਕੀ ਨਹੀਂ।
ਸਰ, ਬਹੁਤ ਵਿਸ਼ੇ ਤੇ ਗੱਲ ਬਾਤ ਕੀਤੀ ਆਪਾਂ, ਜਲਦ ਇੱਕ ਆਪਾਂ ਨਵੇਂ ਵਿਸ਼ੇ ਤੇ ਮਿਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you ਜੀ।
Thank you.
ਮਿਹਰਬਾਨੀ ਜੀ। ਤਾਂ ਆਮ ਆਦਮੀ ਪਾਰਟੀ ਸਿੱਖਿਆ ਦੇ ਪ੍ਰਬੰਧ ਨੂੰ ਲੈ ਕੇ ਆਈ ਸੀ, ਪਰ ਸਿੱਖਿਆ ਦੇ ਪ੍ਰਬੰਧ ਕਿੱਥੇ ਹੈ? ਦੂਜੀ ਗੱਲ ਕਿ ਨਕੋਦਰ ਦੀ ਖਾਸ ਸਿਵਲ ਹਸਪਤਾਲ ਦੀ ਗੱਲ ਕਰੀਏ ਤਾਂ ਇੱਕ ਚਿੱਟਾ ਹਾਥੀ ਬਣ ਚੁੱਕਿਆ ਹੈ। ਡਾਕਟਰ ਹਸਪਤਾਲ ਦੇ ਵਿੱਚ ਨਹੀਂ ਹੈ, ਬੈੱਡ ਜ਼ਰੂਰ ਹੈ, ਮਰੀਜ਼ ਵੀ ਆ ਜਾਂਦੇ ਆ, ਪਰ ਆਮ ਲੋਕ ਦੁਖੀ ਹੈ। ਪਰ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਨਕੋਦਰ ਵਿੱਚ ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਿੱਚ ਵੀ ਨਜ਼ਰ ਆਉਂਦੀ ਹੈ, ਤਾਂ ਲੋਕ ਹੁਣ ਸਵਾਲ ਕਰਦੇ ਆ। ਉਹ ਭਗਵੰਤ ਮਾਨ ਜੋ ਕਹਿੰਦੇ ਸੀ ਕਿ ਸੀਐਮ ਸਾਡੇ ਕਿ ਮੈਂ ਲੋਕਾਂ ਨੂੰ ਬੋਲਣਾ ਸਿਖਾਤਾ ਹੈ, ਪਰ ਹੁਣ ਲੋਕ ਜਦੋਂ ਬੋਲਦੇ ਆ ਤਾਂ ਸੁਣਨ ਨੂੰ ਉਹ ਬਿਲਕੁਲ ਵੀ ਤਿਆਰ ਨਹੀਂ ਹੈ। ਪਰ ਅਸੀਂ ਨਕੋਦਰ ਵਾਸੀਆਂ ਨੂੰ ਪੁੱਛਣਾ ਚਾਹਾਂਗੇ ਕਿ ਤਕਰੀਬਨ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਵਿਕਾਸ ਕਰਤਾ ਹੈ, ਖਾਸ ਕਰਕੇ ਨਕੋਦਰ ਨੂੰ ਕਿੰਨੇ ਕੁ ਤੋਹਫੇ ਦੇਤੇ ਹੈ, ਔਰ ਹੁਣ ਚਰਨਜੀਤ ਸਿੰਘ ਚੰਨੀ ਇੱਥੋਂ ਜਿੱਤੇ ਹੈ ਤਾਂ ਉਹਨਾਂ ਨੇ ਹੁਣ ਕੀ ਇੱਥੇ ਨਵੀਂ ਚੀਜ਼ ਲੈ ਕੇ ਆਂਦੀ ਹੈ, ਉਹ ਵੀ ਤੁਸੀਂ ਜਰਾ ਦੱਸ ਦਿਓ। ਮੇਰੇ ਸਹਿਯੋਗੀ ਕੈਮਰਾਮੈਨ ਮਨਜਿੰਦਰ ਨਾਲ ਹਰਦੀਪ, NNR news, Nakodar.